ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਬਾਕੀ ਆਪਾਂ ਅੱਜ ਇਸ ਵੀਡੀਓ ਵਿੱਚ ਕੁਝ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਸੋ ਆਪਾਂ ਇੱਥੇ ਇਹੋ ਕਵਾਂਗੇ ਕਿ ਹੁਣ ਅਸੀਂ ਸ਼ਾਇਦ ਹੀ ਇਸ ਚੈਨਲ 'ਤੇ ਵੀਡੀਓ ਪਾਈਏ, ਕਿਉਂਕਿ ਚੈਨਲ ਕਾਫੀ ਸਮੇਂ ਤੋਂ ਬੰਦ ਰਹਿ ਚੁੱਕਾ ਹੈ ਅਤੇ ਇੱਕ ਤਰ੍ਹਾਂ ਡੈੱਡ ਹੋ ਚੁੱਕਾ ਆ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀਡੀਓ ਅਪਲੋਡ ਕਰੀਏ, ਪਾਈਏ ਬਣਾ ਕੇ, ਤਾਂ ਫਿਰ ਆਪ ਸਭ ਦੀ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ ਜੀ। ਜੇਕਰ ਕਿਸੇ ਹੋਰ ਭਾਸ਼ਾ ਵਿੱਚ ਤੁਹਾਨੂੰ ਆਵਾਜ਼ ਸਾਡੀ ਸੁਣਾਈ ਦਿੰਦੀ ਹੈ ਕਦੇ, ਤਾਂ ਕੋਸ਼ਿਸ਼ ਕਰੋ ਕਿ ਉਹ ਆਵਾਜ਼ ਦੀ ਸੈਟਿੰਗ ਤੁਸੀਂ ਖੁਦ ਹੀ ਸਹੀ ਕਰ ਸਕਦੇ ਹੋ ਪੰਜਾਬੀ ਵਿੱਚ ਸੁਣਨ ਲਈ ਵੀਡੀਓ ਨੂੰ। ਅਤੇ ਆਪਾਂ ਬਾਕੀ ਇੱਥੇ ਇਹੋ ਕਵਾਂਗੇ ਕਿ ਜੇ ਆਪ ਸਭ ਚਾਹੁੰਦੇ ਹੋ ਕਿ ਅਸੀਂ ਵੀਡੀਓ ਬਣਾ ਕੇ ਪਾਈਏ, ਤਾਂ ਇਸ ਸਮੇਂ ਸਾਨੂੰ ਬਹੁਤ ਜ਼ਿਆਦਾ ਆਪ ਸਭ ਦੀ ਸਪੋਰਟ ਦੀ ਜ਼ਰੂਰਤ ਹੈ ਜੀ। ਸੋ ਨਵੇਂ ਸਾਲ 'ਤੇ ਅਸੀਂ ਵੀਡੀਓ ਤਾਂਹੀਓ ਬਣਾ ਕੇ ਪਾਵਾਂਗੇ ਜੇ ਤੁਸੀਂ ਚਾਹੁੰਦੇ ਹੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਪਿਆਰ ਦਿਖਾਓ। ਸੋ ਜਿੰਨਾ ਹੋ ਸਕਦਾ ਉਨਾ ਹੀ ਵੱਧ ਤੋਂ ਵੱਧ ਸ਼ੇਅਰ ਕਰਕੇ ਰਿਕੁਐਸਟ ਜੇਕਰ ਸਾਡੇ ਵੱਲੋਂ ਤੁਸੀਂ ਕਰ ਸਕਦੇ ਹੋ, ਜਿੰਨੇ ਵੀ ਤੁਹਾਡੇ ਨਾਲ ਜੁੜੇ ਹੋਏ ਨੇ WhatsApp 'ਤੇ। ਸੋ ਜਿੰਨੀ ਵਧੀਆ ਸਪੋਰਟ ਇਸ ਵੀਡੀਓ ਨੂੰ ਸਾਨੂੰ ਦਿਸੇਗਾ ਕਿ ਹੋਈ ਹੈ, ਤੇ ਉਨਾ ਹੀ ਛੇਤੀ ਅਸੀਂ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ, ਵਰਨਾ ਜਿਸ ਹਿਸਾਬ ਨਾਲ ਚੈਨਲ ਡੈੱਡ ਹੋ ਚੁੱਕਾ ਆ ਤੇ ਕੋਈ ਉਮੀਦ ਨਜ਼ਰ ਨਹੀਂ ਆਉਂਦੀ। ਸੋ ਕੋਸ਼ਿਸ਼ ਕਰਨੀ ਜੀ, ਕਿਉਂਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਹੀ ਆਪ ਸਭ ਨੂੰ ਮੋਟੀਵੇਟ ਕਰਨਾ, ਪਰਮਾਤਮਾ ਨਾਲ ਜੋੜਨਾ ਅਤੇ ਹੌਸਲਾ ਹਿੰਮਤ ਦੇਣੀ ਅਤੇ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਰੱਖਣੀ। ਅਤੇ ਜੇ ਅੱਜ ਸਾਨੂੰ ਤੁਹਾਡੀ ਜ਼ਰੂਰਤ ਪਈ ਆ, ਅਸੀਂ ਵੀ ਅੱਜ ਦੇਖਾਂਗੇ ਕਿ ਤੁਸੀਂ ਕਿੰਨਾ ਕੁ ਪਿਆਰ ਇਸ ਚੈਨਲ ਨੂੰ ਕਰਦੇ ਹੋ, ਕਿੰਨਾ ਕੁ ਫਿਕਰ ਹੈ, ਤੁਸੀਂ ਇਸ ਚੈਨਲ ਨੂੰ ਬਚਾ ਸਕਦੇ ਹੋ, ਕਿਉਂਕਿ ਆਪ ਸਭ ਦੇ ਹੱਥ ਹੀ ਹੈ। ਸੋ ਬਾਕੀ ਵੱਧ ਤੋਂ ਵੱਧ ਸ਼ੇਅਰ ਕਰਕੇ, ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਆਪ ਸਭ ਸਾਨੂੰ ਇੱਕ ਹੌਸਲਾ ਦੇ ਸਕਦੇ ਹੋ ਜੀ। ਅਤੇ ਅੱਗੇ ਤੋਂ ਫਿਰ ਕੋਸ਼ਿਸ਼ ਰਹੇਗੀ ਕਿ ਵੀਡੀਓ ਛੇਤੀ ਤੋਂ ਛੇਤੀ ਨਾਲ ਦੀ ਨਾਲ ਅਪਲੋਡ ਜਿਵੇਂ ਪਹਿਲਾਂ ਹੁੰਦੀਆਂ ਸੀ ਉਸੇ ਤਰੀਕੇ ਦੇ ਨਾਲ ਕਰੀਏ ਜੀ। ਸੋ ਬਾਕੀ ਪਰਮਾਤਮਾ ਹਮੇਸ਼ਾ ਨਾਲ ਹੀ ਹੁੰਦਾ ਆ। ਕਈ ਵਾਰ ਇਨਸਾਨ ਹਿੰਮਤ ਛੱਡ ਜਾਂਦਾ ਹੈ, ਕਿਉਂਕਿ ਮਾਹੌਲ ਹੀ ਇਹੋ ਜਿਹਾ ਬਣ ਜਾਂਦਾ ਆ। ਜਦੋਂ ਪਰਮਾਤਮਾ ਆਪਣੇ ਪਿਆਰੇ ਨੂੰ ਪਰਖਦਾ ਹੈ ਤਾਂ ਇਨਸਾਨ ਕਈ ਵਾਰ ਟੁੱਟ ਜਾਂਦਾ ਹੈ ਅਤੇ ਟੁੱਟ ਕੇ ਫਿਰ ਵਾਪਸ ਜੁੜ ਜਾਵੇ, ਇਹੀਓ ਮਾਲਕ ਦੀ ਰਹਿਮਤ ਹੁੰਦੀ ਹੈ ਜੀ। ਸੋ ਬਾਕੀ ਕੋਸ਼ਿਸ਼ ਕਰਿਆ ਕਰਾਂਗੇ ਕਿ ਵੀਡੀਓ ਅਸੀਂ ਜ਼ਰੂਰ ਪਾਵਾਂਗੇ। ਬਾਕੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡਾ ਸਾਥ ਦਿਓ। ਜਿੰਨੀ ਸਪੋਰਟ ਇਸ ਵੀਡੀਓ ਨੂੰ ਹੋਵੇਗੀ, ਵਧੀਆ ਚੈਨਲ ਹੋਏਗਾ, ਕਿਉਂਕਿ ਚੈਨਲ ਐਨ ਚੰਗੀ ਤਰ੍ਹਾਂ ਡੈੱਡ ਹੋ ਚੁੱਕਾ ਹੈ, ਕਾਫੀ ਸਮੇਂ ਤੋਂ ਵੀਡੀਓ ਅਪਲੋਡ ਨਹੀਂ ਹੋਈਆਂ, ਕਈ ਪ੍ਰੋਬਲਮਾਂ ਵੀ ਸੀਗੀਆਂ ਇਸ ਕਰਕੇ।
ਵੀਡੀਓ ਨਹੀਂ ਅਸੀਂ ਬਣਾ ਸਕੇ, ਮਾਫੀ ਚਾਹੁੰਦੇ ਹਾਂ। ਸੋ ਕਾਫੀ ਕਮੈਂਟ ਇੰਸਟਾਗ੍ਰਾਮ 'ਤੇ ਵੀ ਆਉਂਦੇ ਨੇ, ਕਾਲਾਂ ਵੀ ਆਉਂਦੀਆਂ ਹੈ ਕਿ ਵੀਡੀਓ ਕਿਉਂ ਨਹੀਂ ਪਾਈ ਜਾ ਰਹੀ। ਕਈਆਂ ਦਾ ਮਨ ਦੁਖ ਰਿਹਾ ਕਿਉਂਕਿ ਹਰ ਰੋਜ਼ ਇੱਕ ਆਦਤ ਬਣੀ ਹੋਈ ਸੀ। ਸੋ ਇੱਥੇ ਆਪ ਸਭ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਤੇ ਮਾਫੀ ਵੀ ਮੰਗਦੇ ਹਾਂ ਕਿ ਮਨ ਦੁਖਿਆ ਹੈ, ਹਰ ਰੋਜ਼ ਵੀਡੀਓ ਦੀ ਉਡੀਕ ਕਰਦੇ ਹੋ ਤਾਂ ਫਿਰ ਮੈਸੇਜ ਕਾਲਾਂ ਬਹੁਤ ਆਉਂਦੀਆਂ ਹੈ ਜੀ ਇੰਸਟਾਗ੍ਰਾਮ 'ਤੇ। ਮਾਫੀ ਹੀ ਇੱਥੇ ਮੰਗਾਂਗੇ ਜੀ, ਮਾਫ ਕਰਨਾ, ਕਿਉਂਕਿ ਕਈ ਰੂਹਾਂ ਦਾ ਬਹੁਤ ਜ਼ਿਆਦਾ ਦਿਲ ਟੁੱਟਿਆ ਹੈ। ਸੋ ਮਨ ਦੁਖਿਆ ਹੈ ਕਿਉਂਕਿ ਇੱਕ ਜਦੋਂ ਲਗਾਵ ਹੋ ਜਾਂਦਾ ਸਾਨੂੰ ਕਿਸੇ ਚੀਜ਼ ਦੇ ਨਾਲ ਜਾਂ ਕਿਸੇ ਇਨਸਾਨ ਦੇ ਨਾਲ, ਤਾਂ ਫਿਰ ਇੱਕ ਆਦਤ ਬਣ ਜਾਂਦੀ ਆ ਅਤੇ ਉਹ ਆਦਤ ਛੁੱਟਦੀ ਨਹੀਂ ਅਤੇ ਮਨ ਦੁਖਦਾ ਹੈ ਜਦੋਂ ਸਾਨੂੰ ਉਹ ਚੀਜ਼ ਨਜ਼ਰ ਨਾ ਆਵੇ। ਅਤੇ ਬਾਕੀ ਅਸੀਂ ਵੀ ਕਦੇ ਸੋਚਿਆ ਨਹੀਂ ਸੀ ਕਿ ਇਸ ਮੋੜ 'ਤੇ ਆਵਾਂਗੇ, ਪਰ ਸਮਾਂ ਹੀ ਕੁਝ ਇਹੋ ਜਿਹਾ ਆਇਆ, ਹਾਲਾਤ ਹੀ ਇਹੋ ਜਿਹੇ ਹੋ ਗਏ ਕਿ ਇਹ ਚੈਨਲ ਡੈੱਡ ਹੋ ਗਿਆ, ਵੀਡੀਓ ਨਹੀਂ ਬਣਾ ਪਾਏ। ਸੋ ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਨਵਾਂ ਵਿਸ਼ਾ ਅਤੇ ਕਰਮ ਨਵੇਂ ਸਾਲ 'ਤੇ ਤੁਹਾਡੇ ਨਾਲ ਸ਼ੇਅਰ ਕਰੀਏ, ਤਾਂ ਸਾਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਸਪੋਰਟ ਦਿਖਾਓ ਵੱਧ ਤੋਂ ਵੱਧ ਵੀਡੀਓ ਨੂੰ। ਜਿੰਨੇ ਇਹਦੇ 'ਤੇ ਵਿਊ ਵਧੀਆ ਆਉਣਗੇ, ਜਿੰਨੇ ਲਾਈਕ ਕਮੈਂਟ ਵਧੀਆ ਆਉਣਗੇ, ਉਨਾ ਹੀ ਚੈਨਲ ਜਿਹੜਾ ਆ ਅੱਗੇ ਵਧੇਗਾ। ਸੋ ਜਿੰਨਾ ਇਹਦੇ 'ਤੇ ਹੁਣ ਵਿਊ ਨਹੀਂ ਆਉਂਦੇ, ਕਾਫੀ ਸਮੇਂ ਤੋਂ ਵੀਡੀਓ ਨਹੀਂ ਪਾਈਆਂ ਅਤੇ ਚੈਨਲ ਡੈੱਡ ਹੋ ਚੁੱਕਾ ਆ, ਅਤੇ ਫਿਰ ਇਸ ਤਰ੍ਹਾਂ ਵੀਡੀਓ ਪਾਉਣ ਦਾ ਫਾਇਦਾ ਨਹੀਂ। ਇੱਕ ਤਾਂ ਪਹਿਲਾਂ ਹੀ ਆਪਸ਼ਨ ਹੀ ਇਹੋ ਜਿਹੀਆਂ ਆ ਗਈਆਂ ਫੋਨ ਦੇ ਵਿੱਚ YouTube 'ਤੇ ਅਪਡੇਟ ਕਿ ਆਵਾਜ਼ ਇੰਗਲਿਸ਼ ਦੇ ਵਿੱਚ ਜਾਣ ਲੱਗ ਪਈ ਕਈਆਂ ਨੂੰ, ਅਤੇ ਕਈਆਂ ਨੂੰ ਆਵਾਜ਼ ਦੀ ਸੈਟਿੰਗ ਬਾਰੇ ਪਤਾ ਹੈ, ਕਈਆਂ ਨੂੰ ਨਹੀਂ ਪਤਾ। ਇਸ ਕਰਕੇ ਵੀ ਵਿਊ ਬਹੁਤ ਜ਼ਿਆਦਾ ਡੈੱਡ ਹੋ ਚੁੱਕੇ ਆ। ਅਤੇ ਆਪ ਸਭ ਸਾਡੀ ਅੱਜ ਸਪੋਰਟ ਕਰੋ, ਜਿੰਨੀ ਤੁਸੀਂ ਸਪੋਰਟ ਕਰੋਗੇ ਉਨਾ ਹੀ ਸਾਨੂੰ ਵੀ ਹੌਸਲਾ ਮਿਲੇਗਾ, ਕਿਉਂਕਿ ਹੌਸਲੇ ਤੋਂ ਬਗੈਰ ਇਨਸਾਨ ਕੁਛ ਵੀ ਨਹੀਂ ਹੈ। ਇੱਕ ਦੂਜੇ ਦਾ ਸਹਾਰਾ ਹੋਣਾ ਜ਼ਰੂਰੀ ਹੈ, ਸਹਾਰੇ ਤੋਂ ਬਗੈਰ ਇਕੱਲਾ ਇਨਸਾਨ ਕੁਛ ਵੀ ਨਹੀਂ। ਜੇਕਰ ਅੱਜ ਇਹ ਚੈਨਲ ਚੱਲਿਆ ਹੈ ਤਾਂ ਆਪ ਸਭ ਦੀ ਸਪੋਰਟ ਨਾਲ, ਆਪ ਸਭ ਦੀਆਂ ਦੁਆਵਾਂ ਫਰਿਆਦਾਂ ਹੀ ਸੀ। ਸੋ ਬਾਕੀ ਜੇ ਉਹ ਮਾਲਕ ਨੇ ਚਾਹਿਆ ਤਾਂ ਅਸੀਂ ਅੱਗੇ ਤੋਂ ਫਿਰ ਕੋਸ਼ਿਸ਼ ਕਰਾਂਗੇ, ਪਹਿਲਾਂ ਵਾਂਗ ਹੀ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ। ਸੋ ਕੋਸ਼ਿਸ਼ ਹੁਣ ਆਪ ਸਭ ਦੀ ਤਰਫ ਹੀ ਅਸੀਂ ਦੇਖਾਂਗੇ ਕਿ ਤੁਸੀਂ ਸਾਡਾ ਕਿੰਨਾ ਕੁ ਸਾਥ ਦਿੰਦੇ ਹੋ। ਜਿੰਨੇ ਵਧੀਆ ਵਿਊ ਆਉਣਗੇ, ਲਾਈਕ ਕਮੈਂਟ ਆਉਣਗੇ ਜੀ, ਉਨਾ ਹੀ ਇਹ ਚੈਨਲ ਨੂੰ ਸਪੋਰਟ ਮਿਲੇਗੀ ਅਤੇ ਸਪੋਰਟ ਦੇ ਨਾਲ ਫਿਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਵੀਡੀਓ ਜ਼ਰੂਰ ਬਣਾ ਕੇ ਪਾਈਏ। ਸੋ ਤੁਹਾਡੇ ਨਾਲ ਨਾਲ ਸਾਡੀ ਵੀ ਇੱਕ ਆਦਤ ਬਣੀ ਹੋਈ ਸੀ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਕਰਮ ਦੱਸਿਆ ਜਾਂਦਾ ਸੀਗਾ ਅਤੇ ਉਹ ਕਰਮ ਕਾਫੀ ਰੂਹਾਂ ਦਾ ਵਿਸ਼ਵਾਸ ਬਣਿਆ ਹੋਇਆ ਸੀ, ਕਰਦੀਆਂ ਸੀ। ਅਤੇ ਜਿੰਨੀਆਂ ਰੂਹਾਂ ਪਰਮਾਤਮਾ ਨਾਲ ਜੁੜਦੀਆਂ ਸੀ, ਉਨੀ ਹੀ ਮਾਲਕ ਦੀ ਕਿਰਪਾ ਸਾਡੇ 'ਤੇ ਵੀ ਹੁੰਦੀ ਸੀ, ਕਿਉਂਕਿ ਇੱਕ ਮੈਸੇਜ ਦੇ ਥਰੂ ਕਾਫੀ ਰੂਹਾਂ ਜੁੜ ਜਾਂਦੀਆਂ ਸੀ, ਕਾਫੀ ਵਿਊ ਆ ਜਾਂਦੇ ਸੀ।
ਤੇ ਸੋਚੋ, ਇੰਨੀਆਂ ਰੂਹਾਂ ਇੱਕ ਵੀਡੀਓ ਨੂੰ ਸੁਣ ਕੇ, ਇੱਕ ਸਾਡੇ ਮੈਸੇਜ ਨੂੰ ਸੁਣ ਕੇ ਆਪਣੇ ਪਰਮਾਤਮਾ ਨੂੰ ਯਾਦ ਕਰਦਿਆਂ ਹਿੰਮਤ ਵੱਧਦੀ ਹੈ, ਹੌਸਲਾ ਮਿਲਦਾ ਹੈ ਤੇ ਕੰਮ ਬਣਦੇ ਨੇ ਕਰਮ ਕਰਨ ਦੇ ਨਾਲ, ਤੇ ਸਾਡਾ ਵੀ ਗਿਆਨ ਵੱਧਦਾ। ਕਹਿੰਦੇ ਗਿਆਨ ਵੰਡਣ ਦੇ ਨਾਲ ਵੱਧਦਾ ਹੈ। ਸੋ ਗਿਆਨ ਵੀ ਵੱਧਦਾ ਤੇ ਮਾਲਕ ਦੀ ਕਿਰਪਾ ਵੀ ਦੁੱਗਣੀ ਹੋ ਜਾਂਦੀ ਹੈ। ਸੋ ਸਾਡੀ ਵੀ ਇੱਕ ਆਦਤ ਬਣੀ ਹੋਈ ਸੀ ਕਿ ਹਰ ਰੋਜ਼ ਸਮਾਂ ਕੱਢਣਾ ਹੀ ਕੱਢਣਾ ਆ, ਪਰ ਕੁਝ ਹਾਲਾਤ ਹੀ ਇਹੋ ਜਿਹੇ ਆ ਗਏ, ਮੋੜ ਹੀ ਜ਼ਿੰਦਗੀ ਵਿੱਚ ਇਹੋ ਜਿਹਾ ਆਇਆ, ਮੁਸ਼ਕਲਾਂ ਆ ਗਈਆਂ ਕਾਫੀ। ਤੇ ਬਾਕੀ ਉਹ ਮਾਲਕ ਦੀ ਕਿਰਪਾ ਦੇ ਨਾਲ ਚਲੋ ਮੁਸ਼ਕਲਾਂ ਦੇ ਵਿੱਚੋਂ ਅੱਜ ਨਿਕਲ ਵੀ ਗਏ ਹਾਂ ਤੇ ਅੱਗੇ ਵੀ ਜੋ ਸਮਾਂ ਹੈ ਉਹ ਪਰਮਾਤਮਾ ਜ਼ਰੂਰ ਚੰਗਾ ਹੀ ਲਿਆਵੇਗਾ। ਤੇ ਜੇ ਉਹ ਮਾਲਕ ਨੇ ਚਾਹਿਆ ਤੇ ਆਪ ਸਭ ਤੋਂ ਵੀ ਕਰਮ ਕਰਾ ਹੀ ਲੈਣਾ ਆ ਤੇ ਅਸੀਂ ਦੁਬਾਰਾ ਫਿਰ ਵੀਡੀਓ ਪਾਉਣੀਆਂ ਸ਼ੁਰੂ ਕਰ ਦੇਵਾਂਗੇ ਜੀ। ਸੋ ਹੁਣ ਮਾਲਕ ਦੇ ਸਹਾਰੇ ਹੀ ਡੋਰ ਛੱਡੀ ਹੋਈ ਆ ਤੇ ਆਪ ਸਭ ਦੀ ਸਪੋਰਟ ਦੀ ਜ਼ਰੂਰਤ ਆ, ਕਿਉਂਕਿ ਪਰਮਾਤਮਾ ਸਿੱਧਾ ਕਦੇ ਨਹੀਂ ਆਉਂਦਾ, ਕਿਸੇ ਦੇ ਨਾ ਕਿਸੇ ਦੇ ਥਰੂ ਆ ਕੇ ਹੀ ਸਾਨੂੰ ਮੈਸੇਜ ਦੇ ਦਿੰਦਾ ਹੈ, ਸਾਡਾ ਸਾਥ ਦੇ ਦਿੰਦਾ ਆ ਤੇ ਜਿਹਦੇ ਨਾਲ ਫਿਰ ਕੰਮ ਚੱਲ ਪੈਂਦੇ ਨੇ ਜੀ। ਹਰ ਇੱਕ ਇਨਸਾਨ ਦੇ ਅੰਦਰ ਪਰਮਾਤਮਾ ਬੈਠਾ ਹੋਇਆ ਵਸਦਾ ਹੈ, ਸੋ ਕਿਸੇ ਨਾ ਕਿਸੇ ਦੇ ਥਰੂ ਆ ਕੇ ਹਿੰਮਤ ਹੌਸਲਾ ਦੇ ਦਿੰਦਾ ਹੈ ਜੀ। ਸੋ ਬਾਕੀ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਸਾਡੀਆਂ ਗੱਲਾਂ 'ਤੇ ਗੌਰ ਕੀਤਾ ਹੋਵੇਗਾ ਤੇ ਵੱਧ ਤੋਂ ਵੱਧ ਸਪੋਰਟ ਦਿਖਾ ਕੇ ਸਾਡਾ ਹੌਸਲਾ ਵਧਾਓ ਤੇ ਸਾਡੇ ਨਾਲ ਖੜ੍ਹੇ ਹੋਵੋ ਤਾਂ ਕਿ ਇਹ ਚੈਨਲ ਅੱਗੇ ਜਾ ਸਕੇ ਤੇ ਅਸੀਂ ਵੀਡੀਓ ਬਣਾ ਕੇ ਪਾਉਂਦੇ ਰਹੀਏ ਤੇ ਤੁਸੀਂ ਸੁਣਦੇ ਰਹੋ, ਤੁਸੀਂ ਕਰਮ ਕਰਦੇ ਰਹੋ ਤੇ ਲਾਭ ਲੈਂਦੇ ਰਹੋ, ਕਿਉਂਕਿ ਕਰਮ ਦੇ ਸਿਰ 'ਤੇ ਹੀ ਲਾਭ ਮਿਲਦਾ ਹੈ। ਜਿੰਨਾ ਵਧੀਆ ਤੁਸੀਂ ਕਰਮ ਕਰੋਗੇ ਸੋਚ ਵਿਚਾਰ ਕਰਕੇ, ਉਨਾ ਹੀ ਲਾਭ ਮਿਲੇਗਾ ਜੀ। ਬਾਕੀ ਉਹ ਪਰਮਾਤਮਾ ਕਰਾਉਣ ਵਾਲਾ ਹੈ ਜੀ। ਸੋ ਉਹਨੇ ਚਾਹਿਆ ਤਾਂ ਜ਼ਰੂਰ ਅੱਗੇ ਤੋਂ ਪਹਿਲਾਂ ਵਾਂਗ ਹੀ ਸਮਾਂ ਜਿਹੜਾ ਕੱਢਿਆ ਕਰਾਂਗੇ ਚੈਨਲ 'ਤੇ, ਤੇ ਆਪ ਸਭ ਲਈ ਕੋਈ ਨਾ ਕੋਈ ਮੈਸੇਜ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਹੀ ਹੈ, ਸਮਾਂ ਚੰਗਾ ਹੈ ਤੇ ਮਨ ਜਿਹੜਾ ਆ ਫਿਰ ਕੰਮ ਕਰਨ ਨੂੰ ਵੀ ਕਰਦਾ ਹੈ ਤੇ ਚੰਗੇ ਖਿਆਲ ਆਉਂਦੇ ਨੇ ਮਨ ਵਿੱਚ। ਪਰ ਜਦੋਂ ਸਮਾਂ ਹੀ ਕੁਝ ਇਹੋ ਜਿਹਾ ਆ ਜਾਂਦਾ ਆ ਤੇ ਜਿਹੜਾ ਦਿਮਾਗ ਆ ਫਿਰ ਵਾਪਸ ਵਾਰ-ਵਾਰ ਉਸੇ ਗੱਲ 'ਤੇ ਅਟਕਿਆ ਰਹਿੰਦਾ। ਸੋ ਇਸ ਕਰਕੇ ਸਮਾਂ ਨਹੀਂ ਕੱਢ ਪਾਏ। ਸੋ ਬਾਕੀ ਆਪ ਸਭ ਦੀਆਂ ਦੁਆਵਾਂ ਹੈ ਜੀ। ਮੁਸ਼ਕਲਾਂ 'ਚ ਬਹੁਤ ਵਾਰ ਫਸੇ ਆ, ਬਹੁਤ ਵਾਰ ਜ਼ਿੰਦਗੀ 'ਚ ਇਹੋ ਜਿਹੇ ਮੋੜ ਆਏ ਆ ਜਦੋਂ ਕਿ ਐਨ ਟੁੱਟਦੇ ਟੁੱਟਦੇ ਫਿਰ ਅਸੀਂ ਪਰਮਾਤਮਾ ਦੇ ਨਾਲ ਜੁੜ ਗਏ, ਕਿਉਂਕਿ ਅਸੀਸਾਂ ਦੁਆਵਾਂ ਹੀ ਹੁੰਦੀਆਂ ਆ, ਇੰਨੀਆਂ ਰੂਹਾਂ ਜੁੜੀਆਂ ਹੋਈਆਂ ਆਪ ਸਭ ਦੀ ਸਪੋਰਟ ਆ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਸਾਨੂੰ ਸਪੋਰਟ ਕਰੋ ਤਾਂ ਕਿ ਅਸੀਂ ਵੀਡੀਓ ਹੁਣ ਨਵੇਂ ਸਾਲ 'ਤੇ ਤਦੇ ਹੀ ਪਾਵਾਂਗੇ ਜੇਕਰ ਤੁਹਾਡੇ ਵੱਲੋਂ ਸਾਨੂੰ ਸਪੋਰਟ ਮਿਲੇਗੀ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।